ਕਿਸਾਨ ਦੋਸਤੋ, ਇਹ surfaceseeder ਨਾਲ ਬੀਜੀ kank ਹੈ, ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹ ਰਿਹਾ ਕਿ ਦੇਖਿਓ ਕਿੱਡਾ ਸੋਹਣਾ ਜਾਲ ਜੜ ਨੇ ਬਣਾਇਆ ਕਿ ਤੁਸੀਂ ਇੱਥੋਂ ਬੜੇ ਸੋਹਣੇ ਤਰੀਕੇ ਦੇ ਨਾਲ ਬੂਟੇ ਨੂੰ, ਦਾਣੇ ਨੂੰ ਸਮਝ ਸਕਦੇ ਹੋ ਕਿ ਉਹਦਾ ਉੱਪਰ ਨਿਕਲਣ ਵਾਲਾ ਹਿੱਸਾ ਤੇ ਨਾਲ ਉਹਦੀਆਂ ਜੜ੍ਹਾਂ ਤੇ ਜੜ੍ਹਾਂ ਕਿਸ ਤਰੀਕੇ ਨਾਲ ਜਾਲ ਬਣਾ ਰਹੀਆਂ। ਤੁਹਾਨੂੰ ਪਤਾ ਕਿ ਇਹ ਆਪਾਂ kank 4 ਨਵੰਬਰ 2025 ਨੂੰ khet 'ਚ ਬੀਜੀ ਸੀ, ਲੇਕਿਨ ਵਰਖਾ ਸਾਡੇ ਘੱਟ ਹੋਈ ਹੈ, ਇਹਦੇ ਕਰਕੇ ਇਹਨੂੰ ਆਪਾਂ 6 ਨਵੰਬਰ 2025 ਨੂੰ ਪਤਲਾ ਪਾਣੀ ਲਾਤਾ ਤੇ 8 ਨਵੰਬਰ 2025 ਨੂੰ ਇਹ ਮੈਂ ਵੀਡੀਓ ਬਣਾ ਰਿਹਾ। ਪਾਣੀ ਬਿਲਕੁਲ ਪਤਲਾ ਸੀਗਾ, 24 ਘੰਟੇ 'ਚ ਹੀ ਸੁੱਕ ਗਿਆ। 2 ਦਿਨ ਬਾਅਦ ਕਿੰਨੀਆਂ ਸੋਹਣਾ ਜੜ੍ਹਾਂ ਦਾ ਤੇ ਨਾਲ ਤੁਸੀਂ ਦੇਖੋਗੇ ਜਾਲਾ, ਕਿੰਨੇ ਰੋਏਦਾਰ ਵਾਲ ਨੇ ਉੱਪਰ ਸੋਹਣੇ ਸੋਹਣੇ। ਇਹਦੇ ਨਾਲ ਜਿਹੜੀ kank ਆਪਾਂ ਇਸ ਤੋਂ ਪਹਿਲਾਂ ਬੀਜੀ ਸੀਗੀ, ਜੋ kank ਆਪਣੀ ਡਰਿੱਲ ਨਾਲ ਬੀਜੀ ਹੋਈ ਹੈ, ਉਹਦੀ ਫੋਟੋ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ mulching ਵਾਲਾ khet ਹੈ ਸਾਰਾ। ਡਰਿੱਲ ਨਾਲ ਬੀਜੀ kank ਇਹ ਦੇਖੋ, ਇਹਨੇ ਵੀ ਆਪਣਾ ਫੁਟਾਰ ਚੱਕ ਲਿਆ। ਇੱਕ ਦੋ ਦਿਨ ਦੇ ਵਿੱਚ ਇਹ ਬਾਹਰ ਆ ਜਾਏਗੀ। ਇਹਦੀਆਂ ਜੜ੍ਹਾਂ ਦੀ ਗਰੋਥ ਵੀ ਬਹੁਤ ਵਧੀਆ ਹੈ। ਇੱਥੇ ਕੇਵਲ DAP ਪਾਈ।